ਹਰ ਨਾਨਕ ਸਾਚ ਬਖਾਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬੜਾ ਹੀ ਭਾਗਿਆਂ ਭਰਿਆ ਦਿਨ ਹੈ, ਕਿਉਂਕਿ ਅੱਜ ਦੇ ਦਿਨ ਜੋ ਧੰਨ ਕਲਗੀਆਂ ਵਾਲੇ ਪਾਤਸ਼ਾਹ ਨੇ ਦਸਤਾਰ ਨੂੰ ਜਿਹੜੀ ਮਹਾਨਤਾ ਬਖਸ਼ੀ ਹੈ, ਸਤਿਗੁਰੂ ਜੀ ਨੇ ਬਾਣੀ ਵਿੱਚ ਲਿਖਿਆ ਹੈ, ਸਾਬਤ ਸੂਰਤ ਦਸਤਾਰ ਸਿਰਾ। ਤੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਸੰਬੋਧਨ ਕਰਕੇ ਕਹਿ ਰਹੀ ਹੈ ਵੀ ਜਿਹੜੀ ਸਾਬਤ ਸੂਰਤ ਹੈ, ਸਿਰ ਤੇ ਸਜੀ ਦਸਤਾਰ ਹੈ, ਇਹਦੇ ਨਾਲ ਜਿਹੜਾ ਬੰਦਾ ਹੈ, ਮਨੁੱਖ ਹੈ, ਉਹ ਪੂਰਨ ਤੌਰ ਤੇ ਇੱਕ ਮਨੁੱਖ ਹੈ। ਸੋ ਅੱਜ ਜੋ ਬਹੁਤ ਵੱਡਾ ਉਪਰਾਲਾ ਹਰ ਸਾਲ ਦੀ ਤਰ੍ਹਾਂ ਇਹ ਦਸਤਾਰ ਮੁਕਾਬਲਾ ਕਰਾ ਕੇ ਕੀਤਾ ਗਿਆ ਹੈ ਜੀ, ਇਹ ਬੜਾ ਹੀ ਸ਼ਲਾਘਾਯੋਗ ਹੈ। ਸੋ ਤੁਹਾਨੂੰ ਸਾਰੇ ਬੱਚਿਆਂ ਨੂੰ ਇੱਕੋ ਹੀ ਬੇਨਤੀ ਕਰਾਂਗੇ ਵੀ ਜਿਹੜੀ ਸਾਡੀ ਦਸਤਾਰ ਹੈ, ਅੱਜ ਅਸੀਂ ਟੀਵੀਆਂ ਦੇ ਮਗਰ ਲੱਗ ਕੇ ਜਾਂ ਅਸੀਂ ਦੂਸਰੇ ਦੇਸ਼ਾਂ ਵਿਦੇਸ਼ਾਂ ਦੇ ਸੱਭਿਆਚਾਰ ਨੂੰ ਮੁੱਖ ਰੱਖ ਕੇ ਅਸੀਂ ਦਸਤਾਰ ਤੋਂ ਪਰੇ ਜਾ ਰਹੇ ਹਾਂ। ਸੋ ਇਸ ਲਈ ਅੱਜ ਸਮੇਂ ਦੀ ਮੰਗ ਹੈ ਭਾਈ ਕਿ ਮੁੜ ਕੇ ਅਸੀਂ ਵਾਪਸ ਆਪਣੇ ਘਰ ਆਈਏ ਤੇ ਮੁੜ ਕੇ ਅਸੀਂ ਫੇਰ ਜਿਹੜੀ ਦਸਤਾਰ ਹੈ ਇਹਨੂੰ ਸਜਾਉਣ ਦੀ ਕੋਸ਼ਿਸ਼ ਕਰਿਆ ਕਰੀਏ। ਅੱਜ ਤੋਂ ਕੁਝ ਸਮਾਂ ਪਹਿਲਾਂ ਜੇ ਅਸੀਂ ਇਤਿਹਾਸ ਦੇ ਵਿੱਚ ਜਾਈਏ ਤਾਂ ਜਿੰਨਾ ਮਾਣ ਸਨਮਾਨ ਸਾਨੂੰ ਦਸਤਾਰ ਨੂੰ, ਸਾਡੀ ਦਸਤਾਰ ਨੂੰ ਮਾਣ ਸਨਮਾਨ ਮਿਲਦਾ ਸੀਗਾ, ਪਰ ਅੱਜ ਵੀ ਮਿਲ ਰਿਹਾ ਹੈ, ਪਰ ਅੱਜ ਅਸੀਂ ਦਸਤਾਰ ਤੋਂ ਬੜੇ ਦੂਰ ਜਾ ਚੁੱਕੇ ਹਾਂ। ਇਸ ਲਈ ਸਾਰੇ ਮਾਪਿਆਂ ਦਾ ਵੀ ਫਰਜ਼ ਬਣਦਾ ਹੈ ਜੁੜਨ, ਤਾਂ ਜੋ ਕਿ ਆਉਣ ਵਾਲੇ ਸਮੇਂ ਦੇ ਵਿੱਚ ਦਸਤਾਰ ਦੇ ਨਾਲ ਜਿਹੜੀ ਸਾਡੀ ਸਰਦਾਰੀ ਕਾਇਮ। ਇਸ ਲਈ ਸਾਰੇ ਬੱਚਿਆਂ ਨੂੰ ਸੰਦੇਸ਼ ਹੈ ਕਿ ਦਸਤਾਰ ਨੂੰ ਤੇ ਕੇਸਾਂ ਨੂੰ ਆਪਾਂ ਬਚਾ ਕੇ ਰੱਖੀਏ ਜੀ, ਤਾਂ ਜੋ ਕਿ ਜਿਹੜੀ ਸਾਡੀ ਸਰਦਾਰੀ ਹੈ ਉਹ ਦੁਨੀਆ ਦੇ ਵਿੱਚ ਜਿਹੜੀ ਦਸਤਾਰ ਦੇ ਨਾਲ ਸਾਡੀ ਸਰਦਾਰੀ ਬਣੀ ਹੈ ਇਹ ਕਾਇਮ ਰਹੇ ਤੇ ਚੜ੍ਹਦੀ ਕਲਾ 'ਚ ਰਹੇ। ਤੇ ਜਿੰਨੇ ਤੁਸੀਂ ਇੱਥੇ ਦਸਤਾਰ ਬੰਨ੍ਹਣ ਆਏ ਹੋ, ਅਸੀਂ ਇੱਕ ਜੈਕਾਰਾ ਲਾਵਾਂਗੇ, ਕਿਉਂਕਿ ਸਾਡੇ ਵਿੱਚ ਬਹੁਤ ਹੀ ਸਤਿਕਾਰਯੋਗ, ਬਹੁਤ ਹੀ ਮਿੱਠ ਸੁਭਾਅ ਦੇ ਮਾਲਕ, ਹਰ ਇੱਕ ਦੇ ਨਾਲ ਬੜੇ ਨਿੱਘ ਤੇ ਪਿਆਰ ਦੇ ਨਾਲ ਮਿਲਣ ਵਾਲੇ ਸਾਡੇ ਵੀਰ ਢਾਡੀ ਗੁਰਚਰਨ ਸਿੰਘ ਜੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਾਡੇ ਵਿੱਚ ਪਹੁੰਚੇ ਨੇ। ਇਹਨਾਂ ਨੂੰ ਜੀਵਾ ਆਇਆਂ ਵੀ ਕਹਿੰਦੇ ਆ ਤੇ ਨਾਲ ਹੀ ਇੱਕ ਜੈਕਾਰਾ ਲਾਵਾਂਗੇ। ਸਾਰੇ ਬੱਚਿਆਂ ਨੇ ਉੱਚੀ ਆਵਾਜ਼ ਵਿੱਚ ਜੈਕਾਰੇ ਦਾ ਜਵਾਬ ਦੇਣਾ ਹੈ ਜੀ। ਇਹ ਜੈਕਾਰਾ ਤਾਂ ਲਵਾਉਣਾ ਹੈ ਵੀ ਅਸੀਂ ਸਾਰੀ ਉਮਰ ਇਹ ਦਸਤਾਰ ਦੇ ਨਾਲ ਪਿਆਰ ਕਰਦੇ ਰਹਾਂਗੇ। ਜਿਨ੍ਹਾਂ ਨੂੰ ਦਸਤਾਰ ਦੇ ਨਾਲ ਪਿਆਰ ਹੈ, ਉਹ ਹੱਥ ਖੜਾ ਕਰਕੇ ਜੈਕਾਰੇ ਦਾ ਜਵਾਬ ਦੇਣਾ ਹੈ। ਜਿਨ੍ਹਾਂ ਨੂੰ ਦਸਤਾਰ ਦੇ ਨਾਲ ਨਹੀਂ ਪਿਆਰ, ਉਹਨਾਂ ਨੇ ਹੱਥ ਖੜਾ ਨਹੀਂ ਕਰਨਾ। ਬੋਲੇ ਸੋ ਨਿਹਾਲ। ਸੋ ਬਹੁਤ ਬਹੁਤ ਧੰਨਵਾਦ। ਸਾਡੇ ਬਹੁਤ ਹੀ ਸਤਿਕਾਰਯੋਗ ਉੱਘੇ ਢਾਡੀ ਵੀਰ ਜੀ ਵੀ ਨੇ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਾਹਿਬਾਨ ਵੀ ਹਨ, ਜਿਨ੍ਹਾਂ ਨੂੰ ਸੋ ਉਹਨਾਂ ਦੇ ਨਾਲ ਅੱਜ ਸਾਡੇ ਕੋਲ ਹਲਕਾ ਪੈਲ ਦੇ ਇੰਚਾਰਜ ਜਥੇਦਾਰ ਮਨਜੀਤ ਸਿੰਘ ਜੀ ਮਦਨੀਪੁਰ, ਉਹਨਾਂ ਦੇ ਨਾਲ ਉੱਘੇ ਅਕਾਲੀ ਲੀਡਰ ਸਰਦਾਰ ਬੋਪਾਰਾਏ ਸਾਹਿਬ ਜੀ, ਜਗਦੇਵ ਸਿੰਘ ਜੀ ਬੋਪਾਰਾਏ, ਉਹ ਵੀ ਪਹੁੰਚ ਚੁੱਕੇ ਨੇ। ਤੁਹਾਨੂੰ ਸਾਰਿਆਂ ਨੂੰ ਇੱਥੇ ਆਉਣ ਤੇ ਜੀ ਆਇਆਂ ਕਹਿੰਦੇ।
ਗੱਜ ਕੇ ਮਨਾਇਆ ਕਰੋ, ਕਿਉਂਕਿ ਆਪਾਂ ਨੂੰ ਗੁਰੂ ਨਾਨਕ ਦੇਵ ਜੀ ਮਹਾਰਾਜ ਤੋਂ ਲੈ ਕੇ ਜਿੰਨਾ ਵੀ ਇਤਿਹਾਸ ਸਾਡੇ ਗੁਰੂ ਸਾਹਿਬ ਨੇ, ਸਾਡੇ ਬ੍ਰਹਮ ਗਿਆਨੀਆਂ ਨੇ, ਸਾਡੇ ਭਗਤਾਂ ਨੇ, ਮਹਾਂਪੁਰਖਾਂ ਨੇ, ਜਰਨੈਲਾਂ ਨੇ, ਯੋਧਿਆਂ ਨੇ ਜਿੰਨਾ ਵੀ ਇਤਿਹਾਸ ਸਾਨੂੰ ਸਿਰਜਿਆ, ਇਹ ਫਤਿਹ ਲਈ ਸਿਰਜਿਆ ਗਿਆ ਕਿ ਸਾਡੀ ਫਤਿਹ ਹੋਵੇ, ਅਸੀਂ ਵਾਹਿਗੁਰੂ ਦਾ ਹੁਕਮ ਮੰਨੀਏ। ਉਸ ਤੋਂ ਸਿਵਾ ਇੱਥੇ ਬਹੁਤ ਸਾਰੀਆਂ ਨਾਮਵਰ ਹਸਤੀਆਂ ਤੁਹਾਨੂੰ ਆਸ਼ੀਰਵਾਦ ਦੇਣ ਲਈ ਪਹੁੰਚੀਆਂ ਨੇ। ਬਾਬਾ ਜੀ ਹਰਜੀਤ ਸਿੰਘ ਜੀ, ਜੋ ਬੜਾ ਇਹਨਾਂ ਤੇ ਸਾਨੂੰ ਮਾਣ ਹੈ, ਕਿਉਂਕਿ ਨਾਲ ਦੇ ਨਾਲ ਇਹ ਕਿਉਂਕਿ ਗੁਰੂ ਘਰ ਦੇ ਵਜ਼ੀਰ ਨੇ, ਗੁਰੂ ਘਰ ਦੇ ਪ੍ਰਚਾਰਕ ਨੇ। ਕਿਸੇ ਕੌਮ ਦਾ ਭਵਿੱਖ ਪ੍ਰਚਾਰਕਾਂ ਦੇ ਉੱਤੇ ਡਿਪੈਂਡ ਹੁੰਦਾ ਹੈ, ਤੇ ਜੇ ਕਿਸੇ ਕੌਮ ਦਾ ਪ੍ਰਚਾਰ ਮਾਧਮ ਪੈ ਗਿਆ, ਕੌਮ ਮਾਧਮ ਪੈ ਜਾਂਦੀ ਹੈ ਤੇ ਉਹਦਾ ਵਿਕਾਸ ਰੁਕ ਜਾਂਦਾ ਹੈ, ਤੇ ਜੇ ਕਿਸੇ ਕੌਮ ਦਾ ਪ੍ਰਚਾਰ ਮਜ਼ਬੂਤ ਹੈ, ਉਹ ਕੌਮ ਚੜ੍ਹਦੀ ਕਲਾ 'ਚ ਰਹਿੰਦੀ ਹੈ। ਸੋ ਇਸ ਲਈ ਇਹਨਾਂ ਵੱਲ ਧਿਆਨ ਦੇਣ ਦੀ ਲੋੜ ਹੈ। ਜਿੰਨੇ ਪ੍ਰਚਾਰਕ ਤਕੜੇ ਹੋਣਗੇ, ਉਨੀ ਸਾਡੀ ਕੌਮ ਤਕੜੀ ਹੋਊ।
ਬਾਬਾ ਜੀ ਦਾ ਧੰਨਵਾਦ ਕਰਦੇ ਹਾਂ ਤੇ ਪ੍ਰਧਾਨ ਜੀ ਸਰਦਾਰ ਮਨਜੀਤ ਸਿੰਘ ਜੀ ਬਦਨੀਪੁਰ ਸਾਹਿਬ, ਬੋਪਾ ਰਾਏ ਸਾਹਿਬ, ਇਹ ਵੀ ਇੱਥੇ ਆ ਬੱਚਿਆਂ ਨੂੰ ਆਸ਼ੀਰਵਾਦ ਦੇਣ ਵਾਸਤੇ ਤੇ ਪ੍ਰਬੰਧਕਾਂ ਦਾ ਧੰਨਵਾਦ ਕਰਨ ਵਾਸਤੇ ਪਹੁੰਚੇ ਨੇ। ਸਾਰੇ ਮੇਰੇ ਵੀਰ ਪੱਤਰਕਾਰ ਸਾਹਿਬਾਨ ਸਾਰੇ ਹਾਜ਼ਰ ਨੇ, ਕਿਉਂਕਿ ਟੀਮ ਵਰਕ ਹੈ, ਆਪਾਂ ਟੀਮ ਵਰਕ ਦੇ ਨਾਲ ਹੀ ਆਪਾਂ ਨਵੀਂ ਪੀੜ੍ਹੀ ਨੂੰ ਆਪਣੇ ਮਹਾਨ ਇਤਿਹਾਸ ਦੇ ਨਾਲ ਜੋੜਨਾ ਹੈ। ਵਿਪਨ ਜੀ ਪ੍ਰਧਾਨ ਜੀ, ਇਹਨਾਂ ਦਾ ਵੀ ਬਹੁਤ ਧੰਨਵਾਦ ਕਰਦਾ। ਇੱਕ ਗੱਲ ਤਾਂ ਮੈਂ ਇਹ ਕਹਿਣੀ ਆ ਕਿ ਜਿਹੜਾ ਆਉਣ ਵਾਲਾ ਸਮਾਜ ਹੈ, ਇਹ ਸਾਡੇ ਹੱਥ ਵਿੱਚ, ਅਸੀਂ ਕਿਹੋ ਜਿਹਾ ਬਣਾਉਣਾ। ਚਾਹੇ ਆਪਾਂ ਆਉਣ ਵਾਲਾ ਸਮਾਜ ਹੈ ਜਿਹੜਾ ਉਹ ਲੁੱਟ ਖਸੁੱਟ ਵਾਲਾ ਖੜਾ ਕਰ ਦਿਓ ਤੇ ਚਾਹੇ ਸੇਵਾਦਾਰਾਂ ਦਾ ਸਮਾਜ ਸਿਰਜ ਦਿਓ, ਸਾਡੇ ਹੱਥ ਵਿੱਚ ਹੈ। ਅਸੀਂ ਆ ਖੜੇ ਆ ਸਾਰੇ। ਜੇ ਧਰਮ ਦਾ ਪ੍ਰਚਾਰ ਹੋਊਗਾ, ਗੁਰਬਾਣੀ ਦਾ ਪ੍ਰਚਾਰ ਹੋਊਗਾ, ਗੁਰੂ ਸਾਹਿਬ ਦਾ ਪ੍ਰਚਾਰ ਹੋਊਗਾ, ਤਾਂ ਇਹਦਾ ਬਿਰਤੀ ਤੇ ਅਸਰ ਪੈਣਾ ਆਉਣ ਵਾਲੇ ਸਮਾਜ ਦੇ, ਆਉਣ ਵਾਲੇ ਬੱਚਿਆਂ ਦੇ, ਤੇ ਆਉਣ ਵਾਲੇ ਬੱਚਿਆਂ ਦੀ ਬਿਰਤੀ ਧਾਰਮਿਕ ਹੋਊਗੀ। ਆਪਾਂ ਨੂੰ ਚੰਗੀ ਗੱਲ ਦਾ ਪਤਾ ਕਿ ਜਿਹੜੇ ਧਾਰਮਿਕ ਬਿਰਤੀ ਵਾਲੇ ਬੱਚੇ ਹੋਣਗੇ ਉਹ ਸੇਵਾਦਾਰ ਹੋਣਗੇ। ਇਹ ਬਹੁਤ ਵੱਡੀ ਜ਼ਿੰਮੇਵਾਰੀ ਆ, ਘਰੋਂ ਸ਼ੁਰੂ ਕਰੋ। ਜੇ ਘਰੇ ਆਪਾਂ ਪ੍ਰਚਾਰ ਕਰਾਂਗੇ, ਬਾਣੀ ਸੁਣਾਵਾਂਗੇ ਬੱਚਿਆਂ ਨੂੰ, ਇਤਿਹਾਸ ਸੁਣਾਵਾਂਗੇ, ਰਿਪੀਟ ਕਰਿਆ ਕਰੋ, ਬੱਚਾ ਉਸੇ ਤਰ੍ਹਾਂ ਦਾ ਬਣੂਗਾ। ਪਹਿਲਾ ਸਕੂਲ ਘਰ, ਪਹਿਲੇ ਟੀਚਰ ਮਾਪੇ, ਤੇ ਅਗਲੀ ਤੀਜੀ ਗੱਲ ਹੈ ਜਿਹੜੀ ਉਹ ਸੰਸਥਾਵਾਂ ਦੀ ਜਾਂ ਜਿੱਥੇ ਅੱਗੇ ਪ੍ਰਚਾਰ ਕਰਨ ਦੀਆਂ ਜ਼ਿੰਮੇਵਾਰੀਆਂ ਨੇ ਉਹਨਾਂ ਦੀ ਬਣਦੀ ਹੈ। ਇਸੇ ਤਰ੍ਹਾਂ ਹੀ ਆਪਣੇ ਇਤਿਹਾਸ ਦੇ ਵਿੱਚ ਇਨਕਲਾਬ ਆਇਆ ਸੀ। ਪਹਿਲਾਂ ਘਰ ਤੋਂ ਸ਼ੁਰੂ ਹੋਇਆ, ਉਹ ਮਾਪੇ ਵੀ ਧਾਰਮਿਕ ਸਨ ਜਿਨ੍ਹਾਂ ਨੇ ਵੱਡੀਆਂ ਆਤਮਾ ਨੂੰ ਜਨਮ ਦਿੱਤਾ, ਤੇ ਫਿਰ ਉਹਨਾਂ ਨੇ ਜਨਮ ਲੈ ਕੇ ਫਿਰ ਉਹਨਾਂ ਨੇ ਰੱਬ ਦਾ ਪ੍ਰਚਾਰ ਸ਼ੁਰੂ ਕੀਤਾ। ਉਸ ਤੋਂ ਬਾਅਦ ਅੱਗੇ ਜਾ ਕੇ ਉਹਨਾਂ ਨੇ ਆ ਸਾਨੂੰ ਕਿੰਨਾ ਵੱਡਾ ਮਹਾਨ ਖਜ਼ਾਨਾ ਦੇ ਦਿੱਤਾ। ਸੋ ਜੇ ਤੁਸੀਂ ਇਸੇ ਨੂੰ ਹੀ, ਇਸੇ ਇਤਿਹਾਸ ਨੂੰ ਦੁਹਰਾਓਗੇ, ਘਰੋਂ ਬੱਚਿਆਂ ਨੂੰ ਬਾਣੀ ਨਾਲ ਜੋੜੋ, ਬੱਚਿਆਂ ਨੂੰ ਗੁਰੂ ਸਾਹਿਬ ਨਾਲ ਜੋੜੋ, ਉਸ ਤੋਂ ਬਾਅਦ ਇਹ ਬੱਚੇ ਪ੍ਰਚਾਰਕ ਹੋ। ਸੋ ਤੁਸੀਂ ਧਿਆਨ ਨਾਲ ਇਤਿਹਾਸ ਦੇਖੋ, ਦੁਨੀਆ ਦਾ ਇਤਿਹਾਸ ਦੇਖੋ, ਜਿਹੜੇ ਲੋਕ ਤਾਕਤਵਰ ਸਨ ਜਾਂ ਹਕੂਮਤਾਂ ਦੇ ਉੱਤੇ ਕਬਜ਼ਾ ਸੀ ਜਿਨ੍ਹਾਂ ਦਾ, ਉਹ ਆਪ ਦਸਤਾਰਾਂ ਬੰਨ੍ਹਦੇ ਸੀ। ਦਸਤਾਰਾਂ ਮੁਗਲਾਂ ਨੇ ਬੰਨ੍ਹੀਆਂ, ਦਸਤਾਰਾਂ ਮਰਹੱਟਿਆਂ ਨੇ ਬੰਨ੍ਹੀਆਂ, ਦਸਤਾਰਾਂ ਪਠਾਣਾਂ ਨੇ ਬੰਨ੍ਹੀਆਂ, ਦਸਤਾਰਾਂ ਰਾਜਪੂਤਾਂ ਨੇ ਬੰਨ੍ਹੀਆਂ, ਸਾਨੂੰ ਨਹੀਂ ਸੀ ਬੰਨ੍ਹਣ ਦਿੰਦੇ। ਉਹਦਾ ਕਾਰਨ ਸੀ ਵੀ ਫਿਰ ਤਾਂ ਤੁਸੀਂ ਆਜ਼ਾਦ ਹੋ ਗਏ, ਫਿਰ ਤਾਂ ਤੁਸੀਂ ਐਲਾਨ ਕਰਤਾ ਵੀ ਅਸੀਂ ਸਿਰ ਉੱਚਾ ਕਰਕੇ ਤੁਰਾਂਗੇ। ਉਹ ਇਹੀ ਕਹਿੰਦੇ ਸੀ ਇਹਨਾਂ ਨੂੰ ਦਸਤਾਰ ਨਹੀਂ ਬੰਨ੍ਹਣ ਦੇਣੀ। ਉਹ ਦਸਤਾਰ ਗੁਰੂ ਸਾਹਿਬ ਨੇ ਸਾਡੇ ਸਿਰ ਤੇ ਸਜਾਈ।
ਸਾਰੇ ਗੁਰੂ ਸਾਹਿਬ ਦੀਆਂ ਫੋਟੋਆਂ ਵੀ ਤੁਸੀਂ ਧਿਆਨ ਨਾਲ ਦੇਖੋ, ਉਹਨਾਂ ਦੇ ਸਿਰ ਤੇ ਦਸਤਾਰਾਂ ਨੇ, ਤੇ ਉਹ ਦਸਤਾਰ ਗੁਰੂ ਸਾਹਿਬ ਨੇ ਸਿਰ ਤੇ ਸਜਾਈ, ਤੇ ਉਹ ਦਸਤਾਰ ਸਿਰ ਤੇ ਸਜਾ ਕੇ ਫਿਰ ਇੱਥੇ ਹੀ ਗੁਰੂ ਸਾਹਿਬ ਨੇ ਇੰਨਾ ਕੁ ਮਾਣ ਨਹੀਂ ਦਿੱਤਾ, ਫਿਰ ਐਲਾਨ ਕਰਤਾ ਵੀ ਇਹ ਮੇਰੇ ਪੁੱਤ ਨੇ। ਜੇ ਤੋਂ ਤੁਹਾਨੂੰ ਕੋਈ ਪੁੱਛੇ ਗੁਰੂ ਗੋਬਿੰਦ ਸਿੰਘ ਜੀ ਦੇ ਕਿੰਨੇ ਸਾਹਿਬਜ਼ਾਦੇ ਨੇ, ਤਾਂ ਗਿਣਤੀ ਸਹੀ ਕਰਿਆ ਕਰੋ। ਮੇਰੀ ਗੱਲ ਧਿਆਨ ਨਾਲ ਸੁਣੋ, ਆਪਣੇ ਆਪ ਨੂੰ ਵਿੱਚੋਂ ਬਾਹਰ ਨਾ ਕੱਢਿਆ ਕਰੋ, ਗਿਣਤੀ ਪੂਰੀ ਕਰਿਆ ਕਰੋ। ਜੇ ਕੋਈ ਆਪਾਂ ਨੂੰ ਪੁੱਛੇ ਗੁਰੂ ਗੋਬਿੰਦ ਸਿੰਘ ਜੀ ਦੇ ਕਿੰਨੇ ਸਾਹਿਬਜ਼ਾਦੇ ਨੇ, ਚਾਹੇ ਆਪਾਂ ਘਰੇ ਆ, ਚਾਹੇ ਆਪਾਂ ਸਟੇਜ ਤੇ ਬੋਲਦੇ ਆ, ਚਾਹੇ ਆਪਾਂ ਕਿਤੇ ਬਾਹਰ ਕਿਤੇ ਵੀ ਆਪਾਂ ਹਾਜ਼ਰ ਹਾਂ, ਜਦੋਂ ਇਹ ਸਵਾਲ ਹੁੰਦਾ ਤਾਂ ਕਹੋ ਗੁਰੂ ਗੋਬਿੰਦ ਸਿੰਘ ਜੀ ਦੇ ਪੰਜ ਸਾਹਿਬਜ਼ਾਦੇ ਨੇ। ਚਾਰ ਕਹਿ ਕੇ ਆਪਣੇ ਆਪ ਨੂੰ ਬਾਹਰ ਨਾ ਕਰੋ। ਆਪਾਂ ਕਿਹਦੇ ਆ? ਆਪਾਂ ਵੀ ਉਹਨਾਂ ਦੇ ਹੀ ਆ। ਜਦੋਂ ਬਾਪ ਨੇ ਆਪਾਂ ਨੂੰ ਸਾਹਿਬਜ਼ਾਦੇ ਬਣਾਉਣ ਲੱਗੇ ਢਿੱਲ ਨਹੀਂ ਕੀਤੀ, ਆਪਦੇ ਜਿਗਰ ਦੇ ਟੋਟੇ ਤੱਕ ਵਾਰ ਕੇ ਕਹਿਤਾ ਵੀ ਤੂੰ ਮੇਰਾ ਪੁੱਤ ਆ, ਆਪਾਂ ਗਿਣਨ ਲੱਗੇ ਕਿਉਂ ਬਾਹਰ ਨਿਕਲਦੇ ਆ? ਸੋ ਇਹ ਆਪਣੀ ਕੌਮ ਪ੍ਰੈਜ਼ੈਂਟ ਰਹੋ ਇਸ ਗੱਲ ਲਈ, ਕਿਉਂਕਿ ਕਿਸੇ ਕੌਮ ਦਾ ਇਤਿਹਾਸ ਉਹ ਕੌਮ ਨੂੰ ਜਿਉਂਦਾ ਰੱਖਦਾ ਹੁੰਦਾ। ਸੋ ਜੇ ਗਿਣਤੀ ਕਰੀਏ ਤਾਂ ਇਸ ਤਰ੍ਹਾਂ ਕਿਹਾ ਕਰੋ, ਘਰੇ ਵੀ, ਬਾਹਰ ਵੀ, ਕਿਤੇ ਹੋਰ ਵੀ ਵਰਲਡ 'ਚ ਕਿਤੇ ਵੀ ਖੜੇ ਹੋ ਤੁਸੀਂ, ਗੁਰੂ ਗੋਬਿੰਦ ਸਿੰਘ ਜੀ ਦੇ ਪੁੱਤਰ ਗਿਣਨ ਲੱਗਿਆ ਮਾਣ ਨਾਲ ਗਿਣਿਆ ਕਰੋ। ਕਿਹੜੇ ਕਿਹੜੇ? ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ, ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ। ਪੰਜਵਾਂ ਕਿਹੜਾ? ਪੰਜਵਾਂ ਆਹ ਖੜਾ ਹੈ, ਆ ਬੈਠਾ ਹੈ, ਆ ਪੰਥ ਪੁੱਤ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ। ਸੋ ਗੁਰੂ ਗੋਬਿੰਦ ਸਿੰਘ ਜੀ ਦੇ ਜਿਹੜੇ ਪੁੱਤ ਨੇ ਜਾਂ ਧੀਆਂ ਨੇ, ਉਹਨਾਂ ਦਾ ਲਿਬਾਸ ਹਾਲੀਵੁੱਡ, ਬਾਲੀਵੁੱਡ, ਟੈਲੀਵੁੱਡ, ਪੋਲੀਵੁੱਡ ਫਿਲਮਾਂ, ਨੱਚਣ ਪੁਣਾ ਉਹਨਾਂ ਲੋਕਾਂ ਵਰਗਾ ਨਹੀਂ ਚਾਹੀਦਾ, ਕਿਉਂਕਿ ਉਹਦਾ ਜਿਹੜਾ ਕਲਚਰ ਹੈ ਉਹ ਕਲਚਰ ਸਿੱਖ ਦਾ ਨਹੀਂ ਹੋ ਸਕਦਾ, ਆਪਣੀ ਕੌਮ ਦਾ ਨਹੀਂ ਹੋ ਸਕਦਾ। ਸਾਡਾ ਕਲਚਰ ਤਾਂ ਸਾਡੀ ਬਾਣੀ, ਸਿੱਖੀ, ਇਤਿਹਾਸ ਤੇ ਗੁਰੂ ਸਾਹਿਬ ਦਾ ਪ੍ਰਚਾਰ, ਸਾਡਾ ਇਤਿਹਾਸ, ਸਾਡਾ ਸੱਭਿਆਚਾਰ, ਸਿੱਖ ਜਿਹੜਾ ਸੱਭਿਆਚਾਰ ਹੈ, ਇਹ ਸਾਡਾ ਇਹ ਸਾਡਾ ਕਲਚਰ ਹੈ। ਸੋ ਇਸ ਲਈ ਜਦ ਤੁਸੀਂ ਅੱਜ ਇਹ ਏਡਾ ਵੱਡਾ ਕੌਮੀ ਪ੍ਰੋਗਰਾਮ ਇੱਥੇ ਵੇਖਿਆ, ਗੁਰਦੀਪ ਸਿੰਘ ਨੂੰ ਵੀ ਜਿਹੜਾ ਜਸਾ ਨੂੰ ਥਾਪੜਾ ਦਿੰਦੇ ਆ, ਨਾਲ ਆਏ ਨੇ ਸਾਡੇ ਸਤਿਕਾਰਯੋਗ ਸਾਰੇ ਪ੍ਰਧਾਨ ਜੀ ਹੋਣੀ, ਨੁਮਾਇੰਦੇ ਸਾਡੇ ਨੇ, ਇਸ ਕਰਕੇ ਹੀ ਆਏ ਨੇ ਕਿ ਇਹ ਜਿਹੜੀ ਲਹਿਰ ਆ, ਇਹ ਲਹਿਰ ਘਰ ਘਰ ਪਹੁੰਚਣੀ ਚਾਹੀਦੀ ਹੈ ਤੇ ਸਾਡੀ ਕੌਮ ਦੇ ਬੱਚੇ ਬਾਣੀ ਦੇ ਨਾਲ ਜੁੜਨ। ਦੇਖੋ, ਗੁਰੂ ਰਵਿਦਾਸ ਜੀ ਮਹਾਰਾਜ, ਉਹਨਾਂ ਦਾ ਕਿੱਡਾ ਵੱਡਾ ਇਨਕਲਾਬ ਹੈ, ਕਿਉਂਕਿ ਇੱਕ ਸਮਾਜਿਕ ਬੁਰਾਈ ਆ ਬਹੁਤ ਵੱਡੀ, ਜਾਤ ਪਾਤ, ਇਹ ਬੜੀ ਸ਼ਰਾਰਤ ਨਾਲ ਬਣਾਈ ਗਈ ਸੀ। ਹੁਣ ਆਪਾਂ ਜੇ ਸਵਾਲ ਕਰੀਏ ਬਈ ਇੱਥੇ ਜਿਹੜੇ ਥੱਲੇ ਵਾਲਿਆਂ ਨੇ ਬਣਾਈਆਂ ਨੇ ਜਾਤਾਂ, ਉਹ ਥੱਲੇ ਵਾਲਿਆਂ ਨੇ ਬਣਾਈਆਂ ਨੇ ਨਾ, ਉੱਤੋਂ ਤਾਂ ਨਹੀਂ ਕੋਈ ਜਾਤ ਬਣ ਕੇ ਆਈ, ਥੱਲੇ ਵਾਲਿਆਂ ਨੇ ਬਣਾਈਆਂ ਨੇ। ਥੱਲੇ ਵਾਲਿਆਂ ਦੀਆਂ ਬਣਾਈਆਂ ਹੋਈਆਂ ਜਾਤਾਂ ਲੱਖਾਂ ਹੋ ਸਕਦੀਆਂ ਨੇ, ਪਰ ਉੱਪਰ ਵਾਲੇ ਦੀ ਬਣਾਈ ਹੋਈ ਜੋਤ ਇੱਕ ਹੀ ਹੈ। ਜੋਤਾਂ ਲੱਖਾਂ ਨਹੀਂ ਹੋ ਸਕਦੀਆਂ।
ਜਾਤਾਂ ਲੱਖਾਂ ਹੋ ਸਕਦੀਆਂ ਨੇ, ਸੋ ਇਹ ਜਿਹੜੀਆਂ ਥੱਲੇ ਵਾਲੀਆਂ ਦੀਆਂ ਬਣਾਈਆਂ ਹੋਈਆਂ ਨੇ ਜਾਤਾਂ ਨੇ, ਇਹਨਾਂ ਤੇ ਆਪਾਂ ਨੂੰ ਕੜਾਹ ਫੇਰ ਦੇਣਾ ਚਾਹੀਦਾ, ਇਹ ਵੱਟਾਂ ਢਾਹ ਦੇਣੀਆਂ ਚਾਹੀਦੀਆਂ ਨੇ। ਆਪਾਂ ਨੂੰ ਉਸ ਜੋਤ ਨਾਲ ਹੀ ਜੁੜਨਾ ਚਾਹੀਦਾ ਜਿਹੜੀ ਜੋਤ ਨਾਲ ਸਾਨੂੰ ਮਹਾਂਪੁਰਖ ਜੋੜ ਕੇ ਗਏ ਨੇ। ਆ ਦੇਖੋ, ਉਹਨਾਂ ਨੂੰ ਪਾਠ ਨਹੀਂ ਸੀ ਕਰਨ ਦਿੰਦੇ ਹੁੰਦੇ, ਮੰਦਰਾਂ ਦੇ ਵਿੱਚ ਨਹੀਂ ਸੀ ਜਾਣ ਦਿੰਦੇ ਹੁੰਦੇ। ਉਹ ਕਿੱਧਰ ਗਏ ਉਹ ਲੋਕ? ਉਹਨਾਂ ਦਾ ਤਾਂ ਆਪਾਂ ਨੂੰ ਕੋਈ ਖਾਨਦਾਨ ਦਾ ਕੋਈ ਅੱਜ ਤੱਕ ਕੋਈ ਜੀ ਨਹੀਂ ਲੱਭਿਆ ਕਿੱਧਰ ਗਏ। ਪਰ ਇਹਨਾਂ ਨੂੰ ਐਡਾ ਮਾਣ ਮਿਲ ਗਿਆ, ਚਾਲੀ ਸ਼ਬਦ ਗੁਰੂ ਗ੍ਰੰਥ ਸਾਹਿਬ 'ਚ ਦਰਜ ਨੇ। ਜਦੋਂ ਆਪਾਂ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਲੈ ਕੇ ਜਾਂਦੇ ਹਾਂ ਤੇ ਇਹਨਾਂ ਨੂੰ ਆਪਾਂ ਸੀਸ ਦੇ ਉੱਤੇ ਲੈ ਕੇ ਜਾਂਦੇ ਹਾਂ ਬੜੇ ਸਤਿਕਾਰ ਦੇ ਨਾਲ, ਤੇ ਉੱਤੇ ਛਤਰ ਝੁਕ ਕੇ ਜਾਂਦੇ ਨੇ। ਐਡਾ ਵੱਡਾ ਮਾਣ ਦਿੱਤਾ ਗੁਰੂ ਸਾਹਿਬ ਨੇ। ਬਹੁਤ ਬਹੁਤ ਧੰਨਵਾਦ ਤੁਹਾਡੇ ਇਸ ਉਪਰਾਲੇ ਲਈ ਤੇ ਸਾਰੇ ਨਗਰ ਦਾ। ਇਸ ਤਰ੍ਹਾਂ ਦੇ ਜਿਹੜੇ ਤੁਸੀਂ ਕੋਈ ਵੀ ਉਦਮ ਕਰੋਗੇ ਤਾਂ ਅਸੀਂ ਤੁਹਾਡੇ ਨਾਲ ਹਮੇਸ਼ਾ ਹਰ ਤਰ੍ਹਾਂ ਦਾ ਸਹਿਯੋਗ ਦੇਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਨਜੀਤ ਸਿੰਘ ਜੀ ਮਦਨੀਪੁਰ ਸਾਹਿਬ ਪ੍ਰਧਾਨ ਜੀ, ਇਹਨਾਂ ਨੂੰ ਵੀ ਬੇਨਤੀ ਕਰਦੇ ਆ ਬੱਚਿਆਂ ਨੂੰ ਆਸ਼ੀਰਵਾਦ ਦੇਣਗੇ।
ਸਾਹਿਬ ਜੀ ਦੀ ਪਵਿੱਤਰ ਗੋਦ ਦਾ ਆਨੰਦ ਮਾਣ ਰਹੀ ਗੁਰੂ ਰੂਪ ਗੁਰੂ ਖਾਲਸਾ। ਪਿਆਰੇ ਬੱਚਿਓ, ਕਰੋ ਪ੍ਰਵਾਨ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਵਡਭਾਗਾ ਸਮਾਂ। ਵੀਰ ਗੁਰਦੀਪ ਸਿੰਘ ਜੀ ਹਰੇਕ ਸਾਲ ਜੋ ਦਸਤਾਰ ਮੁਕਾਬਲਾ ਬੱਚਿਆਂ ਦਾ ਕਰਾਉਂਦੇ ਨੇ, ਬਹੁਤ ਵੱਡੀ ਮਾਣ ਦੀ ਗੱਲ ਹੈ ਕਿ ਬੱਚਿਆਂ ਨੂੰ ਦਸਤਾਰ ਦਾ ਜੋ ਮੁੱਲ ਗੁਰੂ ਸਾਹਿਬ ਨੇ ਦਿੱਤਾ, ਉਹਦਾ ਉਹਦੇ ਵਾਸਤੇ ਜਾਣੂ ਕਰਾਉਂਦੇ ਨੇ ਇਹਨਾਂ ਨੂੰ ਕਿ ਬੱਚਿਆਂ ਨੂੰ ਜੋ ਦਸਤਾਰ ਦੀ ਮਹੱਤਤਾ ਹੈ ਆਪਣੀ ਸਿੱਖ ਕੌਮ ਦੇ ਵਿੱਚ। ਗੁਰੂ ਸਾਹਿਬ ਜੀ ਨੇ ਜੋ ਦਸਤਾਰ ਆਪਣੇ ਆਪ- ਆਪਾਂ ਨੂੰ ਦਿੱਤੀ ਹੈ, ਉਹਦੇ ਵਿੱਚ ਲੱਖਾਂ ਦੇ ਵਿੱਚੋਂ ਇੱਕ ਆਪਣਾ ਸਿੰਘ ਦਿਖਦਾ ਵੀ ਜੋ ਦਸਤਾਰ ਵਾਲਾ, ਉਹ ਮੇਰਾ ਗੁਰੂ ਦਾ ਸਿੱਖ ਹੈ। ਸੋ ਮੈਂ ਗੁਰਦੀਪ ਸਿੰਘ ਜੀ ਅਤੇ ਉਹਨਾਂ ਦੇ ਨਾਲ ਸਰਦਾਰ ਬੋਪਾਰਾਏ ਸਾਹਿਬ, ਐਸਜੀਪੀਸੀ ਮੈਂਬਰ ਸਰਦਾਰ ਜਥੇਦਾਰ ਚਰਨ ਸਿੰਘ ਜੀ ਆਲਮਗੀਰ ਸਾਹਿਬ, ਉਹਨਾਂ ਦਾ ਇੱਥੇ ਆਉਣ ਤੇ ਬਹੁਤ ਬਹੁਤ ਸਵਾਗਤ, ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ ਦੀ ਹਾਜ਼ਰੀ ਭਰ ਰਹੀ ਬਹੁਤ ਹੀ ਸਤਿਕਾਰਯੋਗ ਸੰਗਤ ਤੇ ਸਾਰੇ ਆਗੂ ਸਾਹਿਬਾਨ, ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਤੋਂ ਪਹਿਲਾਂ ਬੁਲਾਰਿਆਂ ਨੇ, ਜਿਨ੍ਹਾਂ ਵਿੱਚ ਸਾਡੇ ਬਹੁਤ ਹੀ ਸਤਿਕਾਰਯੋਗ ਆਲਮਗੀਰ ਸਾਹਿਬ, ਉਹਨਾਂ ਨੇ ਆਪਣੇ ਬਹੁਤ ਉੱਚੇ ਤੇ ਸੁੱਚੇ ਵਿਚਾਰ ਦੱਸੇ ਨੇ ਕਿ ਉਹ ਜਿਹੜਾ ਪੱਗ ਦਾ ਮਹੱਤਵ ਹੈ ਬਹੁਤ ਵੱਡਾ ਹੈ। ਕਿਉਂ ਪਹਿਲਾਂ ਤਾਂ ਇਹ ਸਾਡੇ ਸਿੱਖ ਧਰਮ ਦੀ ਬਹੁਤ ਵੱਡੀ ਪਹਿਚਾਣ ਹੈ।
ਤੁਸੀਂ ਬਾਹਰ ਕਿਤੇ ਵੀ ਚਲੇ ਜਾਓ, ਪੰਜਾਬ ਤੋਂ ਬਾਹਰ, ਯੂਪੀ ਦੇ ਵਿੱਚ, ਹਰਿਆਣੇ ਦੇ ਵਿੱਚ, ਜਦੋਂ ਕੋਈ ਪੱਗ ਵਾਲਾ ਦਿਸਦਾ ਹੈ, ਆਪਾਂ ਨੂੰ ਬਹੁਤ ਦੂਰੋਂ ਪਛਾਣ ਆ ਜਾਂਦੀ ਹੈ ਵੀ ਇਹ ਪੰਜਾਬੀ ਹੈ। ਇਸੇ ਤਰ੍ਹਾਂ ਹੀ ਪਹਿਲਾਂ ਅੱਗੇ ਅਮਰੀਕਾ, ਕੈਨੇਡਾ ਦੇ ਵਿੱਚ ਬੜੇ ਲੋਕਾਂ ਨੂੰ ਰਿਵਾਜ ਸੀ, ਬੜੇ ਪਹਿਲੇ ਸ਼ੇਵ ਸ਼ੂਵ ਕਰਕੇ ਜਾਂਦੇ ਨੇ ਬੱਚਿਆਂ ਨੇ ਬਈ ਉੱਥੇ ਦਾ ਜੀ ਮੈਂ ਤਾਂ ਬਾਹਰ ਚੱਲੇ ਹਾਂ। ਹੁਣ ਉੱਥੇ ਬਹੁਤ ਇਸ ਦਾ ਰੁਝਾਨ ਬਹੁਤ ਵੱਧ ਗਿਆ। ਪੱਗਾਂ ਵਾਲੇ ਸਿੱਖ, ਸਜੇ ਹੋਏ ਸਿੰਘ, ਪੂਰੀ ਪੂਰਨ। ਇੱਕ ਤਾਂ ਆਪਣਾ ਇਹਦੇ ਨਾਲ ਸਨਮਾਨ ਵੱਧਦਾ ਹੈ, ਇੱਕ ਪੱਗ ਆਪਣੇ ਵਾਸਤੇ ਸੁਰੱਖਿਆ ਵੀ ਹੈ ਬਹੁਤ ਵੱਡੀ। ਤੁਸੀਂ ਆਪਾਂ ਕਈ ਵਾਰ ਦੇਖਦੇ ਹਾਂ ਮੋਟਰਸਾਈਕਲਾਂ ਤੇ ਜਾਂ ਸਕੂਟਰਾਂ ਤੇ ਕਈ ਵਾਰ ਬੰਦੇ ਜਾਂਦੇ ਨੇ ਰੋਡੇ, ਉਹਨਾਂ ਨੂੰ ਹੈਲਮਟ ਪਾਉਣਾ ਪੈਂਦਾ। ਆਪਾਂ ਆਪਾਂ ਨੂੰ ਗੁਰੂ ਸਾਹਿਬ ਨੇ ਕੁਦਰਤੀ ਤੌਰ ਤੇ ਇੱਕ ਹੈਲਮਟ ਦੇ ਦਿੱਤਾ। ਸੋ ਇਸ ਕਰਕੇ ਆਪਾਂ ਬੱਚਿਆਂ ਨੂੰ ਖਾਸ ਕਰਕੇ ਜਿਹੜੇ ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਹੈ, ਉਹ ਇਸ ਵੱਲ ਵੱਧ ਤੋਂ ਵੱਧ ਧਿਆਨ ਦੇਣ। ਜਿਸ ਤਰ੍ਹਾਂ ਜਥੇਦਾਰ ਸਾਹਿਬ ਨੇ, ਆਲਮਗੀਰ ਸਾਹਿਬ ਨੇ ਦੱਸਿਆ, ਗੁਰੂ ਦੇ ਚਰਨਾਂ ਦੇ ਵਿੱਚ ਰਹੋ, ਬਾਣੀ ਨਿਤਨੇਮ ਕਰੋ, ਜੋ ਕਰ ਸਕਦਾ ਹੈ, ਬਹੁਤ ਚੰਗੀ ਗੱਲ ਹੈ। ਸੋ ਇਸ ਕਰਕੇ ਉਹਦੇ ਨਾਲ ਆਪਾਂ ਨੂੰ ਜ਼ਿੰਦਗੀ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਤਰੱਕੀ ਵੀ ਕਰੋਗੇ ਹੋ, ਜਿਹੜੇ ਮਾੜੇ ਵਿਚਾਰ ਹੈ ਉਸ ਤੋਂ ਵੀ ਬਚੇ ਰਹੋਗੇ ਹੋ। ਅੱਜ ਕੱਲ੍ਹ ਜਿਸ ਤਰ੍ਹਾਂ ਨਸ਼ਿਆਂ ਦਾ ਰੁਝਾਨ ਬਹੁਤ ਜ਼ਿਆਦਾ ਵਧਿਆ ਹੈ, ਉਹ ਇਸੇ ਕਰਕੇ ਹੈ। ਅਸੀਂ ਉਸ ਚੀਜ਼ ਤੋਂ ਬੱਚੇ ਭਟਕ ਚੁੱਕੇ ਨੇ, ਉਹਨਾਂ ਨੂੰ ਸਹੀ ਸੇਧ ਨਹੀਂ ਮਿਲ ਰਹੀ, ਇਸ ਕਰਕੇ ਕੁਝ ਵਧ ਰਿਹਾ। ਸੋ ਇਸ ਕਰਕੇ ਸਾਨੂੰ ਸਾਰਿਆਂ ਨੂੰ ਸੋਚਣ ਦੀ ਲੋੜ ਹੈ ਔਰ ਇਸ ਦੇ ਵੱਲ ਖਾਸ ਕਰਕੇ ਜਿਹੜੇ ਮਾਂ ਪਿਓ ਨੇ, ਮਾਤਾ ਪਿਤਾ, ਉਹ ਵੀ ਧਿਆਨ ਦੇਣ। ਔਰ ਮੈਂ ਅੱਜ ਦੇ ਇਸ ਪ੍ਰੋਗਰਾਮ ਦੇ ਦਸਤਾਰ ਮੁਕਾਬਲੇ ਦੇ ਗੁਰਦੀਪ ਸਿੰਘ ਜੀ ਨੂੰ ਔਰ ਸਾਰੇ ਮਦਨੀਪੁਰ ਸਾਹਿਬ ਇੱਥੇ ਪਹੁੰਚੇ ਨੇ ਹਲਕਾ ਇੰਚਾਰਜ ਪਹਿਲ ਤੋਂ, ਔਰ ਬਾਕੀ ਸਾਰੇ ਸਾਡੇ ਬਿਪਨ ਸੇਠੀ ਜੀ ਜੋ ਸਰਕਲ ਪ੍ਰਧਾਨ ਨੇ ਦੋਰਾਹੇ ਤੋਂ, ਉਹ ਪਹੁੰਚੇ ਨੇ,
ਕਰਮ ਸਿੰਘ ਸਾਡੇ ਪ੍ਰਧਾਨ ਨੇ ਗੁਰਦੁਆਰੇ ਦੇ, ਕਰਮ ਸਿੰਘ।
ਕਰਮ ਸਿੰਘ ਜੀ ਪ੍ਰਧਾਨ ਗੁਰਦੁਆਰਾ ਸਾਹਿਬ, ਔਰ ਬਾਕੀ ਬਹੁਤ ਸਤਿਕਾਰਯੋਗ ਸਾਡੇ ਭਰਾ ਇੱਥੇ ਪਹੁੰਚੇ ਨੇ, ਸਾਰਿਆਂ ਦਾ ਧੰਨਵਾਦ ਵੀ ਕਰਦੇ ਹਾਂ ਔਰ ਦੁਬਾਰਾ ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਸਾਡੇ ਵਿੱਚ ਹਾਜ਼ਰੀ ਭਰਨ ਵਾਸਤੇ ਇਹ ਅੱਜ ਸਾਡਾ ਇੱਕ ਵਿਹੜਾ ਹੀ ਹੈ, ਤੇ ਜਿਹੜੇ ਵਿਹੜੇ ਦੇ ਵਿੱਚ ਜਿੱਥੇ ਸਾਡੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਬੈਠੇ ਨੇ, ਉਸ ਵਿਹੜੇ ਨੂੰ ਭਾਗ ਲਾਉਣ ਵਾਸਤੇ, ਉਸ ਘੜੀ ਨੂੰ ਸੁਭਾਗੀ ਬਣਾਉਣ ਵਾਸਤੇ ਸਰਦਾਰ ਜਥੇਦਾਰ ਮਨਜੀਤ ਸਿੰਘ ਜੀ ਮਦਨੀਪੁਰ ਸਾਹਿਬ, ਜਗਦੇਵ ਸਿੰਘ ਜੀ ਬੋਪਾਰਾਏ ਸਾਹਿਬ, ਢਾਡੀ ਚਰਨ ਸਿੰਘ ਜੀ ਆਲਮਗੀਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਜੀ ਤੇ ਸਰਦਾਰ ਬਿਕਰਮਜੀਤ ਸਿੰਘ ਜੀ ਖਾਲਸਾ ਲੋਕ ਸਭਾ ਫਤਿਹਗੜ੍ਹ ਸਾਹਿਬ ਤੋਂ ਜਿਹੜੇ ਇੰਚਾਰਜ ਹਨ, ਜਥੇਦਾਰ ਸੰਤਾ ਸਿੰਘ ਜੀ ਵੈਦਪੁਰੀ, ਜਿਹੜੇ ਇਹ ਹਾਜ਼ਰੀ ਲਵਾ ਕੇ ਗਏ ਹਨ। ਤੇ ਨੌਜਵਾਨਾਂ ਦੇ ਦਿਲਾਂ ਦੀ ਧੜਕਣ ਸਾਡੇ ਵੀਰ ਗੁਰਪ੍ਰੀਤ ਸਿੰਘ ਜੀ ਪੀਤਾ ਆਲਮਗੀਰ ਯੂਥ ਦਲ ਪੰਜਾਬ, ਜਿਹੜੇ ਉਹਦੇ ਜਨਰਲ ਸਕੱਤਰ ਹਨ, ਉਹ ਵੀ ਸਾਡੇ ਵਿੱਚ ਹਾਜ਼ਰੀ ਲਾਉਣ ਵਾਸਤੇ ਆਏ ਨੇ ਜੀ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜ਼ਿਆਦਾ ਸਮਾਂ ਨਹੀਂ ਅਸੀਂ ਲੈਂਦੇ ਕਿਉਂਕਿ ਦਸਤਾਰ ਦੀ ਗੱਲ ਚੱਲੀ ਹੈ ਤੇ ਥੋੜ੍ਹੀ ਜਿਹੀ ਇਤਿਹਾਸ ਦੀ ਗੱਲ ਜ਼ਿਆਦਾ ਹੈ ਵੀ ਦਸਤਾਰ ਦੇ ਵਿੱਚ ਪਾਵਰ ਕਿੰਨੀ ਹੈ। ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਹਨ, ਇਹਨਾਂ ਨੂੰ ਵੀ ਮਾਣ ਸਨਮਾਨ ਦੇਣਾ ਹੈ ਜੀ। ਇਹਨਾਂ ਨੂੰ ਜਥੇਦਾਰ ਮਦਨੀ ਮਨਜੀਤ ਗੁਰਪ੍ਰੀਤ ਸਿੰਘ ਜੀ ਪੀਤਾ ਆਲਮਗੀਰ ਤੀਜੇ ਨੰਬਰ ਦੇ ਉੱਤੇ
ਕਿਹੜਾ ਪਿੰਡ ਹੈ ਪੁੱਤ?
ਸਿਉੜੇ ਤੋਂ ਆਇਆ ਹੈ ਜੀ। ਬੱਚਿਆਂ ਨੂੰ ਬੇਨਤੀ ਜੈਕਾਰਾ ਛੱਡਿਆ ਕਰੋ ਜਦੋਂ ਸਤਿ ਸ੍ਰੀ ਅਕਾਲ। ਤੇ ਇਹ ਤਿੰਨੇ ਬੱਚੇ ਆਏ ਸੋ ਨਿਹਾਲ,
ਸਤਿ ਸ਼੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ, ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਸੋ ਤਿੰਨੇ ਬੱਚੇ ਮੁੜ ਕੇ ਇੱਥੇ ਆ ਜਾਓ ਜੀ, ਇੱਕ ਗਰੁੱਪ ਫੋਟੋ ਹੋ ਜੇ, ਬਾਕੀ ਸਾਰਿਆਂ ਦੀ ਫਿਰ ਇਕੱਠੀ ਕਰ ਲਓ।
ਜਿਹੜੇ ਵੱਡੇ ਬੱਚੇ ਨੇ ਨਾਲ
ਸਤਿ ਸ੍ਰੀ ਅਕਾਲ।
ਘੰਟੇ ਵੀਰੇ ਨਾਲ ਹੋ ਜਾਓ।
ਸੋ ਪੱਤਰਕਾਰ ਵੀਰ ਜੀ, ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਜਗਤਾਰ ਕਢਾਣੀ ਜੀ, ਰਾਮਜੀਤ ਸਿੰਘ ਰਾਮਜੀਤ ਸਿੰਘ ਪੰਚ ਜੀ, ਉਹ ਵੀ ਆ ਕੇ ਆਪਣਾ ਮਾਨ ਸਨਮਾਨ ਲੈਣ ਦੀ ਕਿਰਪਾਲਤਾ ਕਰਨ ਜੀ।
ਸਾਹਮਣੇ ਦੇਖੋ ਨਾ, ਇੱਕ ਮਿੰਟ ਬਸ ਮਿੰਟ ਪੰਜ ਦੀ। ਕਰਮ ਸਿੰਘ ਦਾ ਪ੍ਰਧਾਨ ਨੇ।
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਕਰਮ ਸਿੰਘ ਕੋਲੇ ਨਾਲ ਨਾਲ ਗੁਰਜੰਟ ਸਿੰਘ ਕਦੋਂ। ਸਤਿ ਸ੍ਰੀ ਅਕਾਲ।
ਗੁਰਦੀਪ ਇੱਧਰ ਦੇਖ, ਉਧਰ ਨੂੰ ਨਾ ਮੂੰਹ ਕਰ।
ਗੁਰਦੀਪ ਇੱਧਰ ਸਾਹਮਣੇ।
ਹਾਂ ਹਾਂ ਉਹਨਾਂ ਦੇ।
ਜੀ ਆਪਣਾ ਮਾਣ ਸਨਮਾਨ ਲੈਣ ਦੀ ਕਿਰਪਾਲਤਾ ਕਰੋ, ਜਿਨ੍ਹਾਂ ਨੇ ਪੱਗਾਂ ਦੇ ਵਿੱਚ ਜੱਜਮੈਂਟ ਕੀਤੀ।
ਕਰ
ਬੋਲੇ ਸੋ ਨਿਹਾਲ।
ਇੱਧਰ ਦੇਖਿਓ, ਇੱਧਰ ਹੀ, ਇੱਧਰ ਦੇਖਿਓ ਵੀਰੇ, ਸਾਰੇ ਆ ਦੇਖਿਓ।
ਅਕਾਲ।
ਬਾਅਦ ਚ ਕਰ ਲਾਂਗੇ ਤਰਨ ਫੋਟੋ, ਗਰੁੱਪ ਫੋਟੋ ਕੋਈ ਸਾਰੇ ਬਾਅਦ ਵਿੱਚ।
ਮੈਂ ਪਾ ਦੂੰ ਕੋਈ, ਪਾ ਲਓ, ਪਾ ਲਓ, ਸਾਰਿਆਂ ਦੀ ਪਾ ਲਓ,
ਚਲੋ ਜੀ, ਆਓ ਜੀ, ਆ ਜਾਓ।
ਆਜੋ ਜੀ ਜੱਜ ਸਾਹਿਬਾਨ।
ਫਿਰ ਆਪਾਂ ਫੋਟੋ ਕਰ ਲਾਂਗੇ।
ਸਤਿ ਸ੍ਰੀ ਅਕਾਲ।
ਕੌਣ? ਭੇਜੋ ਭੇਜੋ।
ਬੋਲੇ ਸੋ ਨਿਹਾਲ।
ਲੈ ਪਤਾ ਸਨਮਾਨ ਲੈ ਲਾ, ਆ ਵੀ ਲੈ ਲੈ। ਲਓ ਬਸ ਗੁਰਮੀਤ ਇੱਕ ਅੱਧਾ ਹੋ ਰਹਿ ਗਿਆ ਬਸ।
ਹੂੰ।
ਆ ਦੋ ਜੱਜ
ਹਾਂ, ਸਹੀ ਹੈ।
ਇੱਧਰ ਦੇਖਿਓ
ਤੁਹਾਡਾ ਸਾਰਿਆਂ ਦਾ ਭਾਈ ਇੱਥੇ
ਗੁਰਦੀਪ, ਇੱਧਰ ਦੇਖ ਮਾੜਾ ਜਿਹਾ ਵੀਰੇ, ਨਾਲ ਹੋ ਜਾਓ ਵੀਰੇ, ਇੱਧਰ ਹੋ ਤੂੰ ਵੀ ਨਾਲ।
ਆ ਸਰੋਪੇ ਥੱਲੇ ਕਰੋ।
ਬਹੁਤ ਬਹੁਤ
ਮਾੜਾ ਦੇਖਿਓ ਇੱਧਰ ਵੀਰੇ, ਤੁਸੀਂ ਨਾ ਇੱਧਰਲੀ ਸਾਈਡ ਤੇ ਆ ਜਾਓ, ਉੱਥੇ ਆ ਜਾਓ, ਉੱਧਰ ਚੱਲੋ ਲੈ।
ਸੋ ਆਈਆਂ ਹੋਈਆਂ ਸੰਗਤਾਂ ਦਾ ਭਾਈ ਗੁਰਦੀਪ ਸਿੰਘ ਜੀ ਧੰਨਵਾਦ ਕਰਨਗੇ ਜੀ। ਨਿਹਾਲ। ਸੋ ਫਿਰ ਵੀ ਭਾਈ ਐਡੇ ਵੱਡੇ
ਓਕੇ।
ਲਓ ਬਾਬਾ ਜੀ ਜੈਕਾਰਾ।
ਬੋਲੇ ਸੋ ਨਿਹਾਲ। ਸੋ ਨਿਹਾਲ। ਸੋ ਨਿਹਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ।
ਜਥੇਦਾਰ ਜੀ, ਅੱਜ ਤੁਸੀਂ ਪਿੰਡ ਅੜੈਚੇ ਆਏ ਹੋ, ਜਿੱਥੇ ਕਿ ਦਸਤਾਰ ਮੁਕਾਬਲਾ ਰੱਖਿਆ ਗਿਆ ਸੀਗਾ। ਇੱਥੋਂ ਕੀ ਮੈਸੇਜ ਦੇ ਰਹੇ ਹੋ ਤੁਸੀਂ, ਜਿਹੜੇ ਨੌਜਵਾਨੀ ਕੇਸ ਕਤਲ ਕਰਾ ਰਹੀ ਆ, ਪਤੀਤਪਣੇ ਜਾ ਰਹੀ ਆ, ਕੀ ਮੈਸੇਜ ਆਪ ਜੀ ਵੱਲੋਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਗਰ ਨਿਵਾਸੀ ਅੜੈਚਾ ਵੱਲੋਂ ਜੋ ਅੱਜ ਦਸਤਾਰ ਮੁਕਾਬਲੇ ਕਰਾਏ ਗਏ ਨੇ, ਇਹ ਬਹੁਤ ਵੱਡੀ ਮਿਸਾਲ ਹੈ। ਇਹਦੇ ਵਿੱਚ ਸਾਡੇ ਵੀਰ ਗੁਰਦੀਪ ਸਿੰਘ ਜੀ ਅੜੈਚਾ ਵੱਲੋਂ ਜੋ ਕਈ ਸਾਲਾਂ ਤੋਂ ਇਹ ਇਹ ਸੇਵਾ ਸੰਭਾਲਦੇ ਆ ਰਹੇ ਹਨ, ਜੋ ਦਸਤਾਰ ਬੰਨ੍ਹਣ ਦੀ ਜੋ ਮਰਿਆਦਾ ਗੁਰੂ ਸਾਹਿਬ ਨੇ ਆਪਾਂ ਨੂੰ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਵੱਲੋਂ ਦਿੱਤੀ ਗਈ ਹੈ। ਉਹਨਾਂ ਨੇ ਸਿੰਘ ਸਜਾਉਣ ਵੇਲੇ ਦਸਤਾਰ ਦਾ ਇੱਕ ਬਹੁਤ ਵੱਡਾ ਵਿਸ਼ੇਸ਼ ਮਹੱਤਵ ਦਿੱਤਾ ਸੀ, ਜੋ ਕਿ ਲੱਖਾਂ ਲੱਖਾਂ ਲੋਕਾਂ ਦੇ ਵਿੱਚੋਂ ਖੜਾ ਗੁਰੂ ਦਾ ਸਿੱਖ, ਇੱਕ ਸਿੱਖ ਜਿਹਦੇ ਸਿਰ ਤੇ ਦਸਤਾਰ ਹੁੰਦੀ ਹੈ, ਉਹ ਇਕੱਲਾ ਨਜ਼ਰ ਆਉਂਦਾ। ਉਹਦੇ ਵਾਸਤੇ ਮੈਂ ਗੁਰੂ ਦੀ ਗੁਰਦੀਪ ਸਿੰਘ ਜੀ ਅੜੈਚਾ ਦਾ ਧੰਨਵਾਦ ਕਰਨਾ ਚਾਹੁੰਦਾ, ਜੋ ਹਰੇਕ ਸਾਲ ਇਹ ਸਿੱਖੀ ਅਤੇ ਦਸਤਾਰ ਲਈ ਜੋ ਉਪਰਾਲੇ ਕਰਦੇ ਹਨ। ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਖਾਲਸਾ ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਜਿਹੜਾ ਅੱਜ ਸਾਡਾ ਪੰਜਾਬ ਦਾ ਨੌਜਵਾਨ ਆ ਭਟਕਿਆ ਹੋਇਆ, ਪੰਜਾਬ ਨੂੰ ਪੰਜਾਬ 'ਚ ਨਸ਼ਾ ਹਾਵੀ ਹੋਇਆ ਹੋਇਆ, ਗੈਂਗਸਟਰੀ ਹਾਵੀ ਹੋਈ ਆ, ਸਰਕਾਰਾਂ ਕੋਈ ਕਦਮ ਨਹੀਂ ਚੱਕ ਰਹੀਆਂ।
ਬਿਲਕੁਲ। ਬਿਲਕੁਲ ਬਿਲਕੁਲ ਬਿਲਕੁਲ।
ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਦੱਸਣਾ ਚਾਹੁੰਦਾ, ਅਕਾਲੀ ਸਰਕਾਰ ਜਿੱਦਣ ਆ ਗਈ, ਅਸੀਂ ਵਿਸ਼ੇਸ਼ ਤੌਰ ਤੇ ਇਸ ਗੱਲ ਤੇ ਵਿਸ਼ੇਸ਼ ਤੌਰ ਤੇ ਖਿਆਲ ਕਰਕੇ ਮਤਲਬ ਸਿੱਖੀ ਨੂੰ, ਸਿੱਖੀ ਦੇ ਮਿਆਰ ਨੂੰ ਉੱਚਾ ਚੱਕਾਂਗੇ। ਕਲਾਸਾਂ ਜਾਂ ਜੋ ਵੀ ਐਸ ਜੀ ਪੀ ਸੀ ਵੱਲੋਂ ਜੋ ਵੀ ਉਪਰਾਲੇ ਹੋਣਗੇ, ਜਿਸ ਦਿਨ ਅਕਾਲੀ ਦਲ ਦੀ ਸਰਕਾਰ ਹੋਂਦ 'ਚ ਆ ਗਈ, ਅਸੀਂ ਇਹ ਸਭ ਤੋਂ ਪਹਿਲਾਂ ਉਪਰਾਲੇ ਹੀ ਕਰਾਂਗੇ।
ਗਾਹਾਂ ਨੂੰ ਪ੍ਰੋਗਰਾਮ ਹਰ ਇੱਕ ਸਾਲ ਅਸੀਂ ਇੱਥੇ ਪਿੰਡ 'ਚ ਹੀ ਕਰਾਉਂਦੇ ਹਾਂ, ਅੜੈਚਾ ਪਿੰਡ 'ਚ।
ਬਿਲਕੁਲ। ਠੀਕ ਆ।
ਮੈਂ ਤਾਂ ਇਹੀ ਬੇਨਤੀ ਕਰਦਾ ਜੀ, ਸਾਡੇ ਪਿੰਡ ਦੇ ਔਰ ਬਾਹਰ ਜਿੰਨੇ ਸਾਡੇ ਭਾਈਚਾਰੇ ਦੇ ਸਾਡੇ ਬੰਦੇ ਨੇ ਜੀ, ਸਾਡਾ ਸਹਿਯੋਗ ਬਸ ਸਾਡੇ ਨਾਲ ਹੀ ਖੜ ਜਾਣ ਜੀ। ਮੇਰੇ ਨਾਲ ਬਹੁਤ ਹੀ ਮੇਰੇ ਉੱਘੇ ਆਗੂ ਨਾਲ ਹੈਗੇ ਨੇ, ਮਦਨੀ ਗੋਸਾ ਬੋਪਾ ਸਾਹਿਬ, ਇਹਨਾਂ ਦੇ ਸਹਿਯੋਗ ਨਾਲ ਅਸੀਂ ਪ੍ਰੋਗਰਾਮ ਕਰਾਉਂਦੇ ਹਾਂ।
ਬਿਲਕੁਲ ਬਿਲਕੁਲ ਬਿਲਕੁਲ।
ਗੁਰਮੀਤ ਸਿੰਘ ਢੀਂਡਸਾ ਹੋ ਗਿਆ ਜੀ ਸਾਡਾ, ਨਵਤੇਜ ਬੱਬੂ ਮਲੀਪੁਰ ਤੋਂ, ਹਰਜਿੰਦਰ ਭੱਟੀ ਜੈਪੁਰੇ ਤੋਂ, ਜਗਜੀਤ ਸਿੰਘ ਜੱਗੀ ਜੜਕੋਈਆਂ, ਵਿਪਨ ਸੇਠੀ, ਕਬਰਦੀਪ ਜੱਗੀ, ਇਹਨਾਂ ਦੇ ਸਹਿਯੋਗ ਨਾਲ ਅਸੀਂ ਕਰਾਉਂਦੇ ਰਹਾਂਗੇ ਜੀ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਬਿਲਕੁਲ।
ਬਸ ਸਾਨੂੰ ਸਾਥ ਦੇ ਦਿਆ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸਾਹਿਬ ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ।